ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਮੌਸਮ ਦੀ ਜਾਣਕਾਰੀ ਬਾਰੇ ਤੇ ਥੋੜ੍ਹੀ ਬਹੁਤੀ ਜਾਣਕਾਰੀ ਦੇਵਾਂਗੇ ਚਾਰ ਅਪ੍ਰੈਲ ਬਾਰੇ ਤੇ ਆਉਂਦੇ ਦਿਨਾਂ ਦੀ ਜਾਣਕਾਰੀ ਵੀ ਥੋੜ੍ਹਾ ਬਹੁਤਾ ਓਵਰਵਿਊ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਰਿਕੁਐਸਟ ਹੈ, ਅਗਰ ਤੁਸੀਂ ਨਵੇਂ ਦਰਸ਼ਕ ਵੀਰ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ, ਜਾਂ ਫਿਰ ਤੁਸੀਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਵੀਡੀਓ ਨੂੰ ਦੇਖ ਰਹੇ ਹੋ ਸਾਡੀਆਂ ਨੂੰ, ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀਆਂ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਕੋਈ ਵੀਡੀਓ ਅਸੀਂ ਅਪਲੋਡ ਕਰੀਏ ਮੌਸਮ ਦੀ ਜਾਣਕਾਰੀ ਦੇ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ ਤੇ ਤੁਸੀਂ ਉਸ ਨੋਟੀਫਿਕੇਸ਼ਨ ਰਾਹੀਂ ਮੌਕੇ ਸਿਰ ਹੀ ਮੌਸਮ ਦੀ ਜਾਣਕਾਰੀ ਦੀ ਵੀਡੀਓ ਦੇਖ ਸਕੋ। ਗੱਲ ਕਰ ਲੈਂਦੇ ਹਾਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਉੱਪਰ ਕਿਤੇ ਨਾ ਕਿਤੇ ਬਹੁਤ ਹੀ ਹੇਠਲੇ ਦਰਮਿਆਨੇ ਸੁਭਾਅ ਦਾ ਇੱਕ ਬੱਦਲੀ ਸਿਸਟਮ ਐਕਟਿਵ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਤੁਹਾਨੂੰ ਦੱਸਿਆ ਸੀ ਕੱਲ੍ਹ ਵੀ ਪੱਛਮੀ ਸਿਸਟਮ ਦੇ ਵਿੱਚ ਜੋ ਅਫਗਾਨਿਸਤਾਨ ਪਾਕਿਸਤਾਨ ਦੀ ਸਾਈਡ ਤੋਂ ਇੱਕ ਸਿਸਟਮ ਆ ਰਿਹਾ ਸੀ, ਉਹੀ ਸਿਸਟਮ ਹਵਾ ਦੇ ਨਾਲ ਅੱਗੇ ਵੱਧਦਾ ਹੋਇਆ ਪੰਜਾਬ ਦੇ ਉੱਪਰ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਅੱਜ ਸਵੇਰ ਤੋਂ ਹੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਸਫੇਦ ਰੰਗ ਦੀ ਬੱਦਲੀ ਦੀ ਇੱਕ ਪਰਤ ਜਿਹੀ ਜੰਮੀ ਹੋਈ ਦਿਖਾਈ ਦੇ ਰਹੀ ਹੈ। ਜ਼ਿਆਦਾ ਹਿੱਸਿਆਂ ਦੇ ਵਿੱਚ ਨਹੀਂ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਮਾਲਵੇ ਵਾਲੇ ਖੇਤਰ ਦੇ ਵਿੱਚ ਇਸ ਦਾ ਪ੍ਰਭਾਵ ਨਾ ਮਾਤਰ ਦੇ ਬਰਾਬਰ ਹੈ, ਪਰ ਪੰਜਾਬ ਦੇ ਵਿੱਚ ਮਾਝੇ ਅਤੇ ਦੁਆਬੇ ਇਹਨਾਂ ਦੋ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕਾ ਇਹ ਜਿਹਾ ਇਸ ਦਾ ਸੁਭਾਅ ਥੋੜ੍ਹਾ ਜਿਹਾ ਜ਼ਿਆਦਾ ਗਾੜ੍ਹਾ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਇਸ ਦੇ ਅਸਰ ਦੀ, ਫਿਲਹਾਲ ਕਿਉਂਕਿ ਚਿੱਟੇ ਬੱਦਲ ਹੁੰਦੇ ਹਨ ਜਿਹੜੇ, ਉਹ ਕੋਈ ਮੀਂਹ ਦਾ ਕਣੀ ਦਾ ਕੋਈ ਵੀ ਬਹੁਤ ਵੱਡਾ ਅਸਰ ਨਹੀਂ ਦਿਖਾਉਂਦੇ। ਇਹਨਾਂ ਦੇ ਨਾਲ ਲਗਭਗ ਥੋੜ੍ਹੀ ਬਹੁਤੀ ਗੱਲ ਕਰੀਏ ਧੁੱਪ ਰੁਕ ਜਾਂਦੀ ਹੈ, ਹਵਾ ਦੇ ਨਾਲ ਇਹ ਅੱਗੇ ਹੋਏ ਵਾਧੇ ਦਿਖਾਈ ਦਿੰਦੇ ਨੇ, ਜਿਸ ਦੇ ਕਾਰਨ ਟੁੱਟਵੀਂ ਬੱਦਲਵਾਈ ਪੂਰੇ ਦਿਨ ਦਿਖਾਈ ਦਿੰਦੀ ਰਹਿੰਦੀ ਹੈ। ਹੋਵੇਗਾ ਵੀ ਐਵੇਂ ਹੀ, ਜਿਵੇਂ ਜਿਵੇਂ ਹਵਾ ਚੱਲੇਗੀ ਜਾਂ ਜਿਵੇਂ ਜਿਵੇਂ ਦਿਨ ਚੜ੍ਹ ਜਾਵੇਗਾ, ਇਹ ਬੱਦਲੀ ਸਿਸਟਮ ਵੀ ਆਪਣੇ ਰੁੱਖ ਬਦਲਦਾ ਹੋਇਆ ਦਿਖਾਈ ਦੇਵੇਗਾ ਅਤੇ ਹੌਲੀ ਹੌਲੀ ਇਹ ਕਮਜ਼ੋਰ ਪੈਂਦਾ ਹੋਇਆ ਦਿਖਾਈ ਦੇਵੇਗਾ। ਗੱਲ ਕਰ ਲਈਏ ਇਸ ਦੇ ਨਾਲ ਮੀਂਹ ਕਣੀ ਦੀ, ਤਾਂ ਫਿਲਹਾਲ ਇਸ ਦੇ ਨਾਲ ਮੀਂਹ ਕਣੀ ਦਾ ਕੋਈ ਵੀ ਪ੍ਰਭਾਵ ਦਿਖਾਈ ਨਹੀਂ ਦੇ ਰਿਹਾ। ਮੌਸਮ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਿਕ ਫਿਲਹਾਲ ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ ਜਾਂ ਥੋੜ੍ਹੀ ਬਹੁਤੀ ਪੂਰਬ ਦਿਸ਼ਾ ਤੋਂ ਚੱਲਣਗੀਆਂ, ਕਿਉਂਕਿ ਪ੍ਰੀ ਮੌਨਸੂਨ ਮੌਸਮ ਜਿਹੜਾ ਚੱਲ ਰਿਹਾ ਹੈ ਉਹਦੇ ਵਿੱਚ ਜਿਹੜੀ ਹਵਾਵਾਂ ਹੁੰਦੀਆਂ ਨੇ ਉਹ ਥੋੜ੍ਹਾ ਬਹੁਤਾ ਆਪਣਾ ਰੁੱਖ ਬਦਲ ਕੇ ਚੱਲਦੀਆਂ ਰਹਿੰਦੀਆਂ ਨੇ। ਅਤੇ ਦਿਨ ਦੇ ਵੇਲੇ ਅਗਰ ਗੱਲ ਕਰ ਲਈਏ, ਅੱਜ ਦੁਪਹਿਰ ਵੇਲੇ ਕਿਤੇ ਨਾ ਕਿਤੇ ਬੱਦਲੀ ਸਿਸਟਮ ਜਦੋਂ ਸਾਫ਼ ਹੋ ਜਾਵੇਗਾ ਤਾਂ ਪੂਰੀ ਕੜਕਵੀਂ ਧੁੱਪ ਪੈਣ ਦੇ ਅਸਾਰ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਦਿਨ ਦਾ ਜੋ ਟੈਂਪਰੇਚਰ ਹੈ ਉਹ ਤੀਹ ਡਿਗਰੀ ਨੂੰ ਪਾਰ ਕਰਦਾ ਹੋਇਆ ਪੰਜਾਬ ਦੇ ਵਿੱਚ ਹੁਣ ਦਿਖਾਈ ਦੇ ਰਿਹਾ ਹੈ।
ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਜ਼ਿਆਦਾਤਰ ਹਵਾਵਾਂ ਸਥਿਰ ਰਹਿਣਗੀਆਂ। ਜਿਵੇਂ ਵੀ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ, ਕੱਲ੍ਹ ਵੀ ਹਵਾਵਾਂ ਦਿਨ ਦੇ ਵੇਲੇ ਕਾਫੀ ਸਥਿਰ ਸੀ ਅਤੇ ਅੱਜ ਵੀ ਇਹੀ ਉਮੀਦ ਦਿਖਾਈ ਦੇ ਰਹੀ ਹੈ ਕਿ ਅੱਜ ਦੇ ਦਿਨ ਵੀ ਮੌਸਮੀ ਜਿਹੜੀ ਹਵਾਵਾਂ ਨੇ ਉਹ ਸਥਿਰ ਦਿਖਾਈ ਦੇਣਗੀਆਂ। ਗੱਲ ਕਰ ਲਈਏ ਜਿਵੇਂ ਪਹਿਲਾਂ ਅਸੀਂ ਹੁਣ ਟੈਂਪਰੇਚਰ ਦੀ, ਟੈਂਪਰੇਚਰ ਹੁਣ ਕਿਤੇ ਨਾ ਕਿਤੇ ਇੱਕ ਇੱਕ ਦੋ ਦੋ ਡਿਗਰੀ ਕਰਕੇ ਹੌਲੀ ਹੌਲੀ ਵਾਧਾ ਦਿਖਾਈ ਦੇ ਰਿਹਾ ਹੈ। ਹੁਣ ਜੋ ਹੈ ਇੱਕ ਗਰਮੀ ਦੀ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜੋ ਗੱਲ ਕਰ ਲਈਏ, ਟੈਂਪਰੇਚਰ ਫਿਲਹਾਲ ਇੱਕਦਮ ਨਹੀਂ ਵੱਧ ਰਹੇ, ਕਿਉਂਕਿ ਜੋ ਪੱਛਮੀ ਸਿਸਟਮ ਨੇ ਆਪਣਾ ਕਹਿਰ ਦਿਖਾਇਆ ਸੀ ਤੀਹ ਤਰੀਕ ਨੂੰ ਪੰਜਾਬ ਦੇ ਵਿੱਚ, ਉਸ ਦੇ ਕਾਰਨ ਥੋੜ੍ਹੀ ਬਹੁਤੀ ਜੋ ਹਵਾ ਦੇ ਵਿੱਚ ਨਮੀ ਹੈ ਜਾਂ ਮਿੱਟੀ ਦੇ ਵਿੱਚ ਨਮੀ ਹੈ, ਉਹਦੇ ਕਾਰਨ ਹਲਕਾ ਜਿਹਾ ਟੈਂਪਰੇਚਰ ਘੱਟ ਮਹਿਸੂਸ ਹੋ ਰਿਹਾ ਹੈ। ਪਰ ਜੋ ਗਰਮੀ ਦੀ ਗੱਲ ਕਰੀਏ, ਉਹ ਹੌਲੀ ਹੌਲੀ ਵੱਧਦੀ ਦਿਖਾਈ ਦੇ ਰਹੀ ਹੈ। ਹੁਣ ਜੋ ਟੈਂਪਰੇਚਰ ਨੇ ਉਹ ਤੀਹ ਡਿਗਰੀ ਨੂੰ ਦਿਨ ਦੇ ਵੇਲੇ ਹੱਥ ਲਗਾਉਣਾ ਸ਼ੁਰੂ ਕਰ ਦੇਣਗੇ। ਅੱਜ ਦੀ ਉਮੀਦ ਕਰੀਏ, ਅੱਜ ਵੀ ਕਿਤੇ ਨਾ ਕਿਤੇ ਪੈਂਤੀ ਡਿਗਰੀ ਦੇ ਹਿੱਸੇ ਤੱਕ ਜਾਣ ਦੀ ਉਮੀਦ ਸੀ ਪੰਜਾਬ ਦੇ ਵਿੱਚ, ਪਰ ਕਿਤੇ ਨਾ ਕਿਤੇ ਜੋ ਮੀਂਹ ਪਿਆ ਹੈ ਉਹਦੇ ਕਰਕੇ ਟੈਂਪਰੇਚਰ ਜਿਹੜਾ ਹੈ ਉਹ ਤੀਹ ਡਿਗਰੀ ਅਤੇ ਬੱਤੀ ਡਿਗਰੀ ਮੈਕਸੀਮਮ ਫਿਲਹਾਲ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ। ਗੱਲ ਕਰ ਲਈਏ ਸ਼ਾਮ ਦੇ ਟਾਈਮ ਦੀ, ਸ਼ਾਮ ਦੇ ਟਾਈਮ ਅਤੇ ਰਾਤ ਦੇ ਟਾਈਮ ਦੇ ਟੈਂਪਰੇਚਰ ਜਿਹੜੇ ਹਨ ਫਿਲਹਾਲ ਉਹ ਜ਼ਿਆਦਾ ਨਹੀਂ ਵੱਧ ਰਹੇ, ਕਿਉਂਕਿ ਹਜੇ ਜੋ ਮੀਂਹ ਪਿਆ ਸੀ ਉਹਦੇ ਕਾਰਨ ਹੀ ਜੋ ਟੈਂਪਰੇਚਰ ਨੇ ਦਿਨ ਅਤੇ ਰਾਤ ਦੇ ਉਹ ਲਗਭਗ ਸਥਿਰ ਬਣੇ ਹੋਏ ਹਨ। ਰਾਤ ਦੇ ਟੈਂਪਰੇਚਰ ਕਿਤੇ ਨਾ ਕਿਤੇ ਵੀਹ ਡਿਗਰੀ ਤੱਕ ਅਤੇ ਦਿਨ ਦੇ ਟੈਂਪਰੇਚਰ ਜਿਹੜੇ ਆ ਉਹ ਤੀਹ ਤੋਂ ਥੱਲੇ ਥੱਲੇ ਹਜੇ ਤੱਕ ਬਣੇ ਹੋਏ ਦਿਖਾਈ ਦੇ ਰਹੇ ਹਨ। ਗੱਲ ਕਰ ਲਈਏ ਆਉਣ ਵਾਲੇ ਕੱਲ੍ਹ ਦੀ, ਆਉਣ ਵਾਲੇ ਕੱਲ੍ਹ ਦਾ ਮੌਸਮ ਵੀ ਫਿਲਹਾਲ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ ਹੈ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਦਿਖਾਈ ਦੇ ਰਹੀ। ਮੌਸਮ ਵਿਭਾਗ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਫਿਲਹਾਲ ਆਉਂਦੇ ਦਿਨਾਂ ਦਾ ਮੌਸਮ ਵੀ ਸਾਫ਼ ਬਣਿਆ ਰਹੇਗਾ। ਜਿਹੜਾ ਇੱਕ ਪੱਛਮੀ ਸਿਸਟਮ ਦੀ ਕਾਰਵਾਈ ਪੈਂਦੀ ਦਿਖਾਈ ਦੇ ਰਹੀ, ਉਹ ਵਿਸਾਖੀ ਦੇ ਨੇੜੇ ਤੇੜੇ ਬਾਰਾਂ, ਤੇਰਾਂ, ਚੌਦਾਂ ਤਰੀਕ ਦੇ ਨੇੜੇ ਤੇੜੇ ਬਣੀ ਹੋਈ ਦਿਖਾਈ ਦੇ ਰਹੀ ਹੈ। ਉਹਦੇ ਬਾਰੇ ਅਸੀਂ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਕਿਸਾਨ ਵੀਰਾਂ ਦੇ ਲਈ ਉਹ ਮੌਸਮ ਦੀ ਜਾਣਕਾਰੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਾਢੀ ਦਾ ਕੰਮ ਲਗਭਗ ਜ਼ੋਰਾਂ ਸ਼ੋਰਾਂ 'ਤੇ ਸ਼ੁਰੂ ਹੋ ਚੁੱਕਿਆ ਹੋਵੇਗਾ ਅਤੇ ਜਿਸ ਦੇ ਕਾਰਨ ਕਿਸਾਨ ਵੀਰਾਂ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਅਗਰ ਉਹ ਸਿਸਟਮ ਐਕਟੀਵੇਟ ਹੁੰਦਾ ਹੈ ਪੰਜਾਬ ਦੇ ਵਿੱਚ। ਉਸ ਜਾਣਕਾਰੀ ਦੇ ਲਈ, ਉਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ। ਵੈਦਰ ਅਪਡੇਟਸ ਟੁਡੇ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਉਹ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਉਹ ਜਾਣਕਾਰੀ ਮੌਕੇ ਸਿਰ ਪਹੁੰਚ ਸਕੇ ਅਤੇ ਤੁਸੀਂ ਉਸ ਜਾਣਕਾਰੀ ਤੋਂ ਲੈ ਕੇ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਕੇ, ਆਪਣੇ ਖੇਤੀਬਾੜੀ ਵਿੱਚ ਇੰਪਲੀਮੈਂਟ ਕਰਕੇ ਉਸ ਦਾ ਲਾਹਾ ਲੈ ਸਕੋ ਅਤੇ ਨੁਕਸਾਨ ਤੋਂ ਆਪਣੇ ਆਪ ਨੂੰ ਬਚਾ ਸਕੋ। ਅਖੀਰ ਵਿੱਚ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।